ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। PSIC management ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PSIC management ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਮੈਨੇਜਮੈਂਟ ਕਰਦੀ ਕੀ? ਹੇਰਾ ਫੇਰੀ 420। ਇਹ ਮੈਨੇਜਮੈਂਟ ਕਰਦੀ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਘਰਸ਼ ਦਾ ਇੱਕੋ ਇੱਕ ਠੀਕ ਕਰਾ, ਏਕੇ ਤੇ ਸੰਘਰਸ਼ ਦਾ, ਇੱਕੋ ਇੱਕ ਠੀਕ ਕਰਾ, ਏਕੇ ਤੇ ਸੰਘਰਸ਼ ਦਾ। ਮੁਲਾਜ਼ਮ ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ।
babushahi ਦੇਖ ਰਹੇ ਹੋ ਤੁਸੀਂ। ਅੱਜ ਅਸੀਂ Udyog Bhawan ਸੈਕਟਰ 17 ਪਹੁੰਚੇ ਹਾਂ, ਜਿੱਥੇ PSIEC Staff Association ਵੱਲੋਂ ਜ਼ਬਰਦਸਤ ਜਿਹੜਾ ਰੋਸ ਮੁਜ਼ਾਹਰਾ ਉਹ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ। ਦੱਸ ਦਈਏ ਕਿ ਕੱਲ੍ਹ ਤੋਂ ਇਹਨਾਂ ਨੇ ਆਪਣੇ ਆਪਣੇ ਕੰਮਾਂ ਦਾ ਬਾਈਕਾਟ ਕੀਤਾ ਹੋਇਆ ਤੇ ਕਾਰਪੋਰੇਸ਼ਨ ਬਚਾਓ ਮੁਹਿੰਮ ਇਹਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਸ 'ਚ ਕਾਫੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਇਸ ਡਿਪਾਰਟਮੈਂਟ ਦੇ ਨਾਲ ਜੁੜੇ ਹੋਏ, ਉਹ ਆਪਣਾ ਕੰਮ ਛੱਡ ਕੇ ਪ੍ਰੋਟੈਸਟ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਜਿਹੜਾ ਇਹ ਉਹਨਾਂ ਦਾ ਇਹ ਪ੍ਰੋਟੈਸਟ ਹੈਗਾ ਤੇ ਕੀ ਇਹਨਾਂ ਦੀਆਂ ਮੰਗਾਂ ਨੇ ਤੇ ਕਿਸ ਤਰ੍ਹਾਂ ਦੇ ਨਾਲ ਕੰਮਕਾਰ ਪ੍ਰਭਾਵਿਤ ਹੋ ਰਿਹਾ, ਉਹ ਗੱਲਬਾਤ ਕਰਕੇ ਜਾਣਦੇ ਆ।
PSIC Staff Association ਦਾ ਮੈਂ ਜਨਰਲ ਸੈਕਟਰੀ, ਮੇਰਾ ਨਾਮ ਤਾਰਾ ਸਿੰਘ ਹੈ। ਅੱਜ ਸਾਨੂੰ 2 ਦਿਨ ਦਾ ਹੋ ਗਏ PSIC ਦੇ ਕੰਮਾਂ ਦਾ ਬਾਈਕਾਟ ਕਰਕੇ ਸਮੂਹ ਹੈੱਡ ਆਫਿਸ ਦੇ ਮੁਲਾਜ਼ਮ, ਜਿਹਦੇ ਵਿੱਚ ਅਫਸਰ ਐਸੋਸੀਏਸ਼ਨ ਨੇ ਸਾਡਾ ਸਾਥ ਦਿੱਤਾ ਅਤੇ ਸਾਰੇ ਕੰਮ ਪੂਰੀ ਤਰ੍ਹਾਂ ਠੱਪ ਕਰਕੇ ਅਸੀਂ ਰੋਸ ਮੁਜ਼ਾਹਰੇ ਵਿੱਚ ਬੈਠੇ ਹਾਂ। 9 ਤੋਂ 5 ਵਜੇ ਤੱਕ ਅਸੀਂ ਰੋਸ ਮੁਜ਼ਾਹਰਾ ਕਰਦੇ ਹਾਂ। ਇਹਦੀ ਵਜ੍ਹਾ ਇਹ ਹੈ ਵੀ ਪਿਛਲੇ 1 ਸਾਲ ਤੋਂ ਜੋ ਮੌਜੂਦਾ MD ਅਤੇ AMD ਨੇ, ਉਹਨਾਂ ਨੇ ਸਟੇਟ ਵਿੰਗ ਦੇ ਵਿੱਚ ਰੈਵਨਿਊ ਜਨਰੇਟ ਹੁੰਦਾ ਸੀ, ਜਿਹਦੇ ਤੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ, ਜਿਹਦੇ ਕਾਰਨ ਪੰਜਾਬ ਦੇ ਇੰਡਸਟਰੀਲਿਸਟ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਏ ਅਤੇ ਸਾਡਾ ਰੈਵਨਿਊ ਜ਼ੀਰੋ ਹੋ ਗਿਆ। ਇਤਿਹਾਸ 'ਚ ਪਹਿਲੀ ਵਾਰ ਹੈ ਵੀ PSIC corporation ਹੈ ਜਿਹੜੀ ਉਹ ਘਾਟੇ ਵਿੱਚ ਚਲੀ ਗਈ। ਕਿ ਇਹਦਾ ਸਿੱਧਣ ਸਿੱਧਾ ਕੰਮ ਹੈ ਵੀ ਜਿਹੜੀ ਮੈਨੇਜਮੈਂਟ ਆ ਉਹ ਆਪਣੇ ਫੈਸਲੇ, ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਆਪਣੇ ਫੈਸਲੇ ਨਹੀਂ ਲੈ ਰਹੀ ਤੇ ਵਿਜੀਲੈਂਸ ਦਾ ਇੰਨਾ ਪ੍ਰਭਾਵ ਪਾ ਰੱਖਿਆ ਵੀ ਹਰ ਮੁਲਾਜ਼ਮ ਨੂੰ ਵਿਜੀਲੈਂਸ ਦਾ ਡਰ ਹੈ ਅਤੇ ਕਿਤੇ ਵੀ ਵਿਜੀਲੈਂਸ ਉਹਨਾਂ ਨੂੰ ਤਲਬ ਕਰ ਸਕਦੀ ਹੈ। ਇਹ ਪਿਛਲੇ ਦਿਨੀ ਸਾਡੇ ਲੇਡੀਜ਼ ਸਟਾਫ ਨੂੰ ਵੀ ਵਿਜੀਲੈਂਸ ਨੇ ਬੁਲਾਇਆ ਗਿਆ, ਪਰ ਵਿਜੀਲੈਂਸ ਉਹ ਨਿੱਜੀ ਸਵਾਲ ਪੁੱਛਦੇ ਨੇ, ਇਨਕੁਆਰੀ ਦੇ ਰਿਲੇਟਡ ਕੋਈ ਸਵਾਲ ਨਹੀਂ ਪੁੱਛਿਆ ਜਾਂਦਾ। ਇਸ ਕਰਕੇ ਅਸੀਂ ਪੂਰੀ ਤਰ੍ਹਾਂ ਸਾਡੇ ਅਫਸਰ ਪਰੇਸ਼ਾਨ ਕੀਤੇ ਹੋਏ ਨੇ ਇਸ ਮੈਨੇਜਮੈਂਟ ਨੇ, ਅਤੇ ਜਿਹੜੇ ਕੰਮਕਾਰ ਨੇ ਉਹ ਆਪਣੇ ਚਹੇਤਿਆਂ ਨੂੰ ਦੇ ਦਿੱਤੇ, ਜਿਨ੍ਹਾਂ ਵਿੱਚ ਡੈਪੂਟੇਸ਼ਨ ਤੇ ਚੀਫ ਆਇਆ ਉਹ ਆਪਣੇ ਮਨਮਾਨੀ ਕਰ ਰਿਹਾ, ਕਿਉਂਕਿ ਉਹ ਖਾਸ ਐਮਡੀ ਦਾ, ਅਤੇ ਹੋਰ ਅਫਸਰ ਨੇ ਜਿਹੜੇ ਫਾਈਨਾਂਸ ਦੇ, ਉਹ ਵੀ ਪੰਜਾਬ ਸਰਕਾਰ ਤੋਂ ਇਹਨਾਂ ਨੇ ਮੰਗ ਕੇ ਸਾਡੇ ਅਫਸਰਾਂ ਨੂੰ ਖੁੱਡੇ ਲਾਈਨ ਲਾਇਆ ਗਿਆ। ਇਸ ਕਰਕੇ ਅਸੀਂ ਆਪਣੇ ਕੰਮਾਂ ਦਾ ਅੱਜ ਬਾਈਕਾਟ ਕੀਤਾ ਹੋਇਆ। ਅੱਜ ਕੰਮਾਂ ਦਾ ਦੂਜਾ ਦਿਨ ਹੈ ਬਾਈਕਾਟ। ਕੱਲ੍ਹ ਵੀ ਐਮਡੀ ਸਾਹਿਬ ਨਾਲ ਮੀਟਿੰਗ ਹੋਈ ਸੀ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ। ਇਸ ਕਰਕੇ ਅਸੀਂ ਅੱਜ ਦੂਜੇ ਦਿਨ ਵੀ ਆਪਣੇ ਕੰਮਾਂ ਕਾਰਾਂ ਦਾ ਬਾਈਕਾਟ ਕਰਕੇ, ਜਿਸ ਵਿੱਚ ਡਰਾਈਵਰ ਵੀਰਾਂ ਨੇ ਵੀ ਅੱਜ ਸਾਡਾ ਪੂਰਾ ਸਾਥ ਦਿੱਤਾ ਹੈ, ਸਫਾਈ ਸੇਵਕਾਂ ਨੇ ਆਪਣੀ ਸਫਾਈ ਦਾ ਕੰਮ ਬੰਦ ਕਰਤਾ, ਡਰਾਈਵਰਾਂ ਨੇ ਆਪਣੀ ਗੱਡੀਆਂ ਦੀਆਂ ਚਾਬੀਆਂ ਆਪਣੇ ਅਫਸਰਾਂ ਨੂੰ ਦੇ ਕੇ ਆਪਣੀ ਕਾਰਪੋਰੇਸ਼ਨ ਨੂੰ ਬਚਾਉਣ ਵਾਸਤੇ ਅੱਜ ਸਾਡਾ ਸਾਥ ਦੇ ਰਹੇ ਨੇ।
ਕਿੰਨੇ ਤੁਹਾਡੇ ਸਾਥੀ ਨੇ ਟੋਟਲ ਜੀ ਜਿਨ੍ਹਾਂ ਨੇ ਇਹ ਕੰਮ ਛੱਡਿਆ ਹੋਇਆ ਤੇ ਕਦੋਂ ਤੱਕ ਜਾਰੀ ਰਹੂਗਾ?
ਅਸੀਂ PSIC staff association ਵੱਲੋਂ 29 ਤੋਂ 3 ਤਰੀਕ ਤੱਕ ਕੰਮਾਂ ਦਾ ਬਾਈਕਾਟ ਕੀਤਾ ਹੋਇਆ, ਇਕੱਲੇ ਹੈੱਡ ਆਫਿਸ ਦਾ। ਹਾਲੇ ਅਸੀਂ ਫੀਲਡ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕਾਲ ਨਹੀਂ ਦਿੱਤੀ। ਤਕਰੀਬਨ 350 ਮੁਲਾਜ਼ਮ ਹੈ ਜਿਹੜਾ ਹੈੱਡ ਆਫਿਸ ਕੰਮ ਕਰ ਰਿਹਾ, ਉਹ 350 ਦਾ ਮੁਲਾਜ਼ਮ ਪੂਰੀ ਤਰ੍ਹਾਂ ਕੰਮਾਂ ਦਾ ਬਾਈਕਾਟ ਕਰਕੇ ਅੱਜ ਇਸ ਧਰਨੇ ਵਿੱਚ ਸ਼ਮੂਲੀਅਤ ਕਰੀ ਹੈ ਅਤੇ ਮੈਨੇਜਮੈਂਟ ਦੇ ਖਿਲਾਫ ਪੂਰਾ ਗੁੱਸਾ ਹੈ। ਜਿੰਨਾ ਸਮਾਂ ਸਾਡੀਆਂ ਮੰਗਾਂ ਕੋਈ ਵੀ ਨਿੱਜੀ ਮੰਗ ਨਹੀਂ, ਕਾਰਪੋਰੇਸ਼ਨ ਨੂੰ ਬਚਾਉਣ ਵਾਸਤੇ ਹੀ ਅਸੀਂ ਸਾਰੇ ਮੁਲਾਜ਼ਮ ਇਕੱਠੇ ਹੋਏ ਨੇ, ਕਿਉਂਕਿ ਪਤਾ ਹੈ ਅਸੀਂ ਉਦਾਹਰਨ ਦੇ ਤੌਰ ਤੇ PSIDC ਹੈ ਸਾਡੇ ਫਸਟ ਫਲੋਰ ਤੇ, ਉਹਨਾਂ ਬਹੁਤ ਪ੍ਰੋਫਿਟ ਵਾਲੀ ਕਾਰਪੋਰੇਸ਼ਨ ਸੀ, ਪਰ ਇਹਨਾਂ ਬਿਊਰੋਕਰੇਟਾਂ ਨੇ ਉਹਨਾਂ ਨੂੰ ਖੁੰਡੇ ਲਾਲ ਲਾਤਾ ਅਤੇ ਅੱਜ ਉਹਨਾਂ ਦੇ ਮੁਲਾਜ਼ਮ ਤਨਖਾਹਾਂ ਤੋਂ ਵਾਂਝੇ ਹੋ ਰਹੇ ਨੇ। ਇਸ ਡਰ ਤੋਂ ਹੀ PSIC staff association ਨੇ ਬੀੜਾ ਚੱਕਿਆ ਵੀ ਕਾਰਪੋਰੇਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਕਜੁੱਟ ਹੋ ਕੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਹਾਂ।
ਤੁਹਾਨੂੰ ਹੱਲ ਇਹਦਾ ਕੀ ਲੱਗ ਰਿਹਾ ਵੀ ਕਿਸ ਤਰ੍ਹਾਂ ਦੇ ਨਾਲ ਕੰਮ ਹੋ ਸਕਦਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਵੀ ਪੂਰੀਆਂ ਹੋ ਜਾਣ ਤੇ ਜਿਹੜਾ ਹੈਗਾ ਉਹ ਇਹ ਜਿਹੜੀ ਕਾਰਪੋਰੇਸ਼ਨ ਹੈ ਉਹ ਵੀ ਸਹੀ ਤਰ੍ਹਾਂ ਦੇ ਨਾਲ ਕੰਮ ਕਰੇ?
ਮੰਗਾਂ ਅਸੀਂ ਇੱਕ ਡਿਮਾਂਡ ਚਾਰਟ ਦਿੱਤਾ ਹੋਇਆ, ਜਿਹਦੇ ਵਿੱਚ ਮੁਲਾਜ਼ਮਾਂ ਦੀ ਕੋਈ ਮੰਗ ਨਹੀਂ, ਕਾਰਪੋਰੇਸ਼ਨ ਨੂੰ ਬਚਾਉਣ ਵਾਸਤੇ ਹੀ ਚਾਰ ਮੰਗਾਂ ਨੇ, ਜਿਹਦੇ 'ਚ ਪਹਿਲੀ ਮੰਗ ਇਹ ਸੀ ਵੀ ਜਿਹੜਾ ਸਟੇਟ ਵਿੰਗ ਦੇ ਕੰਮਾਂ ਦਾ ਰੋਕ ਲਗਾਈ ਹੋਈ ਹੈ, ਜਿਹਦੇ ਟਰਾਂਸਫਰ, ਬਾਈਫਰਕੇਸ਼ਨ, ਹੋਰ ਪਾਲਿਸੀਆਂ ਤੇ ਰੋਕ ਲਗਾਈ ਹੋਈ ਹੈ ਐਮਡੀ ਨੇ, ਅਸੀਂ ਕਹਿੰਦੇ ਹਾਂ ਵੀ ਉਹ ਰੋਕ ਹਟਾਈ ਜਾਵੇ, ਜਿਹਦੇ ਚੋਂ ਰੈਵਨਿਊ ਜਨਰੇਟ ਹੋ ਕੇ ਸਾਨੂੰ ਪ੍ਰੋਫਿਟ ਹੋਵੇ। ਉਸ ਤੋਂ ਬਾਅਦ ਸਾਡੇ ਤਿੰਨ ਸਾਥੀ ਜਿਹੜੇ ਸਸਪੈਂਡ ਹੋਏ ਸੀ ਪਿਛਲੇ ਦਿਨੀ, ਉਹਨਾਂ ਨੂੰ ਬਹਾਲ ਕੀਤਾ ਜਾਵੇ ਅਤੇ ਜਿਹੜੇ ਡੈਪੂਟੇਸ਼ਨ ਤੇ ਅਫਸਰ ਆਏ ਨੇ, ਜਿਹਦੇ ਚ ਚੀਫ ਮੇਨ ਹੈ, ਉਹਨੂੰ ਅਸੀਂ ਵਾਪਸ ਭਜਾਉਣਾ, ਕਿਉਂਕਿ ਸਾਡਾ ਚੀਫ ਸੜਕਾਂ ਤੇ ਰੁਲ ਰਿਹਾ, ਪਰ ਉਹਨੂੰ ਬਹਾਲ ਨਹੀਂ ਕੀਤਾ ਜਾਂਦਾ।
ਤਾਂ ਚੋਣ ਜਾਬਤਾ ਲੱਗਿਆ ਹੋਇਆ, ਲੱਗਦਾ ਵੀ ਕੋਈ ਅਸਰ ਹੋਊਗਾ ਕੋਈ ਬਹੁਤਾ ਸਰਕਾਰ, ਕਿਉਂਕਿ ਵੈਸੇ ਵੀ ਸਾਰੇ ਮੰਤਰੀ ਨੇ ਜਿਹੜੇ, ਈਵਨ ਕਿ ਮੁੱਖ ਮੰਤਰੀ ਵੀ, ਉਹ ਵੀ ਕੈਂਪੇਨਿੰਗ ਜੁਟੇ ਹੋਏ ਨੇ, ਤਾਂ ਤੁਹਾਡੇ ਜਿਹੜੀ ਇਸ ਜਿਹੜਾ ਤੁਸੀਂ ਬਾਈਕਾਟ ਕੀਤਾ ਕੰਮ ਦਾ, ਇਹਦਾ ਕਿੰਨਾ ਕੁ ਪ੍ਰਭਾਵ ਪੈਂਦਾ ਨਜ਼ਰ ਆ ਰਿਹਾ?
ਸਾਨੂੰ ਕਿਉਂਕਿ ਸਾਡਾ ਇੰਟਰਨਲ ਮਾਮਲਾ, ਸਰਕਾਰ ਤੱਕ ਸਾਡੀ ਕੋਈ ਫਾਈਲ ਨਹੀਂ ਜਾਂਦੀ, ਇਸ ਕਰਕੇ ਸਾਰਾ ਅਧਿਕਾਰ ਖੇਤਰ ਐਮਡੀ ਸਾਹਿਬ ਤੇ ਪ੍ਰਿੰਸੀਪਲ ਸੈਕਟਰੀ ਦੇ ਅਧਿਕਾਰ ਖੇਤਰ 'ਚ ਹੈ। ਉਹ ਆਪਣੇ ਅਧਿਕਾਰਾਂ ਦੀ ਵਰਤੋਂ ਕਰਕੇ ਇਸ ਸਾਰੇ ਮਸਲੇ ਨੂੰ ਹੱਲ ਕਰਾ ਸਕਦੇ ਨੇ, ਪਰ ਮੈਨੂੰ ਲੱਗਦਾ ਹਾਲੇ ਉਹਨਾਂ ਨੂੰ ਸਾਡਾ ਜੋਸ਼ ਦੇਖਣਾ ਉਹਨਾਂ ਨੇ, ਕਿਉਂਕਿ ਕੱਲ ਦੀ ਮੀਟਿੰਗ ਸੀ ਤਾਂ ਉਹਨਾਂ ਨੇ ਭਰੋਸਾ ਜ਼ਰੂਰ ਦਿੱਤਾ ਸੀ ਵੀ ਮੈਂ ਮੀਟਿੰਗ ਕਰਕੇ ਸੀਐਸ ਸਾਹਿਬ ਨਾਲ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ। ਪਰ ਮੁਲਾਜ਼ਮਾਂ 'ਚ ਅੱਜ ਕੱਲ ਨਾਲੋਂ ਵੀ ਵੱਧ ਗੁੱਸਾ ਹੈ, ਕਿਉਂਕਿ ਜਿੰਨਾ ਸਮਾਂ ਸਾਡੀ ਕਾਰਪੋਰੇਸ਼ਨ ਨਹੀਂ ਬਚਦੀ, ਮੁਲਾਜ਼ਮਾਂ ਨੇ ਇਹ ਪੂਰਾ ਫੈਸਲਾ ਕਰ ਲਿਆ ਵੀ ਓਨਾ ਸਮਾਂ ਅਸੀਂ ਕੰਮ ਤੇ ਵਾਪਸ ਨਹੀਂ ਜਾਵਾਂਗੇ।